ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਕਬੂਟਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਕਬੂਟਾ ਜਿੰਦਾਬਾਦ।
ਕੀਤਾ ਜਾ ਰਿਹਾ, ਕੀ ਸਬੰਧ ਕੀਤਾ ਜਾ ਰਿਹਾ ਜੀ?
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਕਬੂਟਾ ਜਥੇਬੰਦੀ, ਅੱਜ ਇਹ ਜੋ ਰੋਸ ਮਾਰਚ ਕੱਢਿਆ ਗਿਆ ਹੈ, ਇਹ ਕੱਲ੍ਹ 30 ਤਰੀਕ ਨੂੰ, 30/12/2024 ਨੂੰ ਪੂਰਾ ਪੰਜਾਬ ਕੱਲ੍ਹ ਬੰਦ ਕਰਾਂਗੇ, ਕਿਉਂਕਿ ਜੋ ਸਾਡੀਆਂ ਸ਼ਰਤਾਂ ਪਹਿਲੇ ਅੰਦੋਲਨ ਦੇ ਵਿੱਚ ਸਰਕਾਰ ਨੇ ਮੰਨ ਕੇ ਦੁਬਾਰਾ ਲਾਗੂ ਨਹੀਂ ਕੀਤੀਆਂ, ਉਹਨਾਂ ਸ਼ਰਤਾਂ ਨੂੰ ਦੁਬਾਰਾ ਹੀ ਮੰਗ ਪੱਤਰ ਦੇਣ ਵਾਸਤੇ ਦਿੱਲੀ ਜਾ ਰਹੇ ਸੀ। ਸਾਨੂੰ ਰਾਹ ਦੇ ਵਿੱਚ ਹਰਿਆਣੇ ਦੇ ਬਾਰਡਰ ਦੇ ਉੱਤੇ ਇਸ ਵੇਲੇ ਸ਼ੰਭੂ ਹਰਿਆਣਾ 11 ਮਹੀਨੇ ਹੋ ਗਏ ਸਾਨੂੰ ਉੱਥੇ ਧਰਨਾ ਲਾ ਕੇ ਬੈਠਿਆਂ ਨੂੰ। ਅੱਜ 34 ਦਿਨ ਹੋ ਗਏ ਨੇ ਸਾਡੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤੇ ਬੈਠੇ ਨੂੰ। ਅਜੇ ਤੱਕ ਨਾ ਸੈਂਟਰ ਸਰਕਾਰ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਨਾ ਕਰਨ ਨੂੰ ਅਜੇ ਤਿਆਰ ਆ। ਜਿੰਨਾ ਚਿਰ ਸਾਡੀਆਂ ਸਰਕਾਰ ਮੰਗਾਂ ਨਹੀਂ ਮੰਨਦੀ, ਓਨਾ ਚਿਰ ਇਸੇ ਤਰ੍ਹਾਂ ਹੀ ਸਾਡਾ ਉੱਥੇ ਲਗਾਤਾਰ ਮਰਨ ਵਰਤ ਜਿਹੜਾ ਉਹ ਬਾਰਡਰ ਤੇ ਚੱਲਦਾ ਰਹੇਗਾ। ਅਸੀਂ ਇਸੇ ਤਰ੍ਹਾਂ ਹੀ ਪੂਰਾ ਪੰਜਾਬ ਕੱਲ੍ਹ ਬੰਦ ਕਰਾਂਗੇ, ਸਰਕਾਰ ਨੂੰ ਦੱਸ ਦਿਆਂਗੇ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਸਾਡੇ ਇਸੇ ਤਰ੍ਹਾਂ ਹੀ ਕਿਸਾਨ ਮਰਨ ਵਰਤੇ ਬੈਠੇ ਰਹਿਣਗੇ। ਅਸੀਂ ਇਸੇ ਤਰ੍ਹਾਂ ਹੀ ਪੰਜਾਬ, ਪੂਰਾ ਦੇਸ਼ ਬੰਦ ਕਰਾਂਗੇ। ਕੋਈ ਸਰਕਾਰ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਲਵੰਡੀ ਸਾਹਿਬ ਨੂੰ ਮਾੜਾ, ਤਲਵੰਡੀ ਸਾਹਿਬ ਤੋਂ ਮਿੰਟ ਕੁ ਲਓ। ਰਾਜਵੀਰ ਨੂੰ ਮੈਂ ਵੀ ਆ ਗਿਆ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਕੀ ਹੈ ਜਿਹੜਾ ਮੋਟਰਸਾਈਕਲ ਮਾਰਚ ਕਰ ਰਹੇ ਹੋ?